ਸਾਡੇ ਮਾਨਯੋਗ ਐਸਐਸਪੀ ਡਾਕਟਰ ਪਰਕਿਆ ਜਨਜੀ ਆਈਪੀਐਸ ਜੀ ਦੀ ਰਹਿਮਾਈ ਹੇਠ ਫਰੀਕੋਟ ਪੀਸੋਂ ਲਗਾਤਾਰ ਮਾੜੇ ਅਨਸਰਾਂ ਖਰਾਬ ਕਾਰਜ ਕੀਤੀ ਜਾ ਰਹੀ ਹੈ ਤੇ ਫਰੀਕੋਟ ਜ਼ਿਲ੍ਹੇ ਵਿੱਚ ਸਪੈਸ਼ਲ ਨਾਕਾ ਬੰਦੀਆਂ ਕੀਤੀਆਂ ਜਾ ਰਹੀਆਂ ਨੇ ਜਦੋਂ ਐਸਐਸ ਖਵੰਦਰ ਸਿੰਘ ਨਾਕਾ ਬੰਦੀ ਤੇ ਮੌਜੂਦ ਸੀ ਤਾਂ ਇੱਕ ਇਤਲਾਹ ਉਹਨਾਂ ਨੂੰ ਮਿਲਦੀ ਹੈ ਤੇ ਜਾਜਰੂੜ ਵਿਖੇ ਤਿੰਨ ਜਣੇ ਜਿਹੜੇ ਜਿਨ੍ਹਾਂ ਦੇ ਵਿੱਚ ਸਾਇਲ ਜਿਹੜਾ ਸੰਜੇਨਗਰ ਦਾ ਮਾਈਕਲ ਗੁਰੂ ਨਾਨਕ ਦੇਵ ਨਗਰ ਫਰੀਕੋਟ ਦਾ ਅਤੇ ਸੂਰਚ ਵਾਸੀ ਜੋਤਮ ਕੋਲਨੀ ਫਰੀਕੋਟ ਦਾ ਇਹ ਤਿੰਨੇ ਜਣੇ ਕਿਸੇ ਵਾਅਦੇਤ ਨੂੰ ਅੰਜਾਮ ਦੇਣ ਲਈ ਬੈਠੇ ਹੋਏ ਨੇ ਕਿਸੇ ਦੀ ਲੁੱਟਖੋ ਕਰਨ ਲਈ ਤਿਆਰੀ ਕਰ ਰਹੇ ਨੇ ਤਾਂ ਸਾਡੇ ਏਸ ਸੁਮਿੰਦਰ ਸਿੰਘ ਨੇ ਮੌਕੇ ਤੇ ਪੁਲਸ ਪਾਰਟੀ ਨਾਲ ਜਾ ਕੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਇੱਕ ਤੇਜ਼ ਤਿਆਰ ਤਲਵਾਰ ਇੱਕ ਪਾਨ ਅਤੇ ਇੱਕ ਨਲਕੇ ਦੀ ਦਸਤੀ ਬੰਦ ਕੀਤੀ ਜਿਨ੍ਹਾਂ ਤੇ ਅਸੀਂ ਸਿਟੀ ਫ੍ਰੀ ਕੋਰਟ ਵਿਖੇ ਮਕਦਮਾ ਨੰਬਰ 481 ਅੰਟਰਸੈਕਸ਼ਨ 111/2 ਪੀ ਨਸ ਤਹਿਤ ਦਰਜ ਕੀਤਾ ਹੈ ਤੇ ਇਹਨਾਂ ਤੇ ਦੋ ਦੋਸ਼ੀਆਂ ਤੇ ਪਹਿਲਾਂ ਵੀ ਇੱਕ ਇੱਕ ਸਾਇਲ ਤੇ ਵੀ ਇੱਕ ਮਕਦਮਾ ਪਹਿਲਾਂ ਦਰਜ ਇਹ ਵੀ ਬੇਲ ਆਊਟ ਹੈ ਤੇ ਮਾਈਕਲ ਜਿਹੜਾ ਮਸੀਹ ਫ੍ਰੀ ਕੋਰਟ ਦਾ ਇਹ ਵੀ ਬੇਲ ਤੇ ਬਾਹਰ ਆਇਆ ਹੈ ਤੇ ਇਹਨਾਂ ਨੂੰ ਅਸੀਂ ਅੱਜ ਮਾਜੋਕ ਕੋਰਟ ਦੇ ਵਿੱਚ ਪੇਸ਼ ਕਰਨ ਜਾ ਰਹੇ ਹਾਂ ਤੇ ਇਹਨਾਂ ਦਾ ਰਮਾਨ ਲੈ ਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਜੇਲ੍ਹ ਤੋਂ ਬਾਅਦ ਆ ਕੇ ਇਹਨਾਂ ਨੇ ਹੋਰ ਵੀ ਕਿਸੇ ਵਾਅਦੇ ਤੋਂ ਅੰਜਾਮ ਦਿੱਤਾ ਹੈ ਤੇ ਜਿਹੜੀ ਇਹਨਾਂ ਤੋਂ ਅਗਲੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ